ਸੁੱਟ ਦੋ ਹੁਣ।
ਸਤਲੁਜ ਦਰਿਆ ਦੇ ਵਿੱਚ ਵੇਖੋ ਕੀ ਸੁੱਟਣ ਡਏ ਆ ਇਹ। ਇਹ ਸਾਰੇ ਜਾਦੂ ਟੂਣੇ ਵਾਲੇ ਹੀ ਹੈਗੇ।
ਗੱਡੀ ਕਿਹੜੀ ਆ?
ਆ ਲੋਕਾਂ ਦੇ ਕੰਮ ਆ। ਨਹੀਂ ਗੱਡੀ ਰਹਿਣ ਦੋ ਤੁਸੀਂ, ਇਹਨਾਂ ਨੇ ਸ਼ਕਲਾਂ ਵਿਖਾਓ। ਤੇ ਪੁੱਠੇ ਸਿੱਧੇ ਕੰਮ ਕਰਦੇ ਆ ਨਾ। ਵੇਖੋ ਆਹ ਕਿੱਦਾਂ ਤੋੜੇ ਭਰ ਭਰ ਕੇ ਦਾਲ ਦੇ ਸੁੱਟਦੇ ਆ ਵਿੱਚ, ਚੌਲਾਂ ਦੇ ਸੁੱਟਦੇ ਲਿਆ ਕੇ। ਇਹਨਾਂ ਨੂੰ ਕੋਈ ਸ਼ਰਮ ਹੀ ਨਹੀਂ ਹੈਗੀ ਮਾਸਾ ਵੀ।
ਤੁਹਾਡਾ ਬੇੜਾ।
ਸਤਲੁਜ ਦਰਿਆ ਤੋਂ ਲੰਘਣ ਦੇ ਆਪਾਂ, ਵੇਖ ਲਓ ਲੋਕਾਂ ਦੇ ਕੰਮ, ਕੋਈ ਚੌਲਾਂ ਦੀਆਂ ਬੋਰੀਆਂ ਸੁੱਟੀ ਜਾਂਦਾ, ਕੋਈ ਕਣਕ ਦੀਆਂ, ਕੋਈ ਦਾਲ, ਤੇ ਆਹ ਕੰਮ ਹੈ ਲੋਕਾਂ ਦੇ। ਇਦਾਂ ਪਾਣੀ ਨੂੰ ਗੰਦਲਾ ਕਰਦੇ ਆ। ਔਰ ਇੱਥੇ ਨੌਜਵਾਨ ਵਿਚਾਰੇ ਰਾਤ ਦਿਨ ਸੇਵਾ ਕਰਦੇ ਆ, ਸਾਫ ਸਫਾਈ ਕਰਦੇ ਆ, ਪਰ ਬੜੇ ਦੁੱਖ ਦੀ ਗੱਲ ਆ ਵੀ ਇਹ ਲੋਕ ਜਿਹੜੇ ਆਣ ਕੇ ਪਾਣੀ ਨੂੰ ਗੰਦਾ ਕਰੀ ਜਾਂਦੇ। ਪਾਣੀ ਸਾਡਾ ਜੀਵਨ ਆ, ਪ੍ਰਮਾਤਮਾ ਵੱਲੋਂ ਦਿੱਤੀ ਇੱਕ ਅਨਮੋਲ ਦਾਤ ਆ। ਥੋੜੀ ਜੀ ਸ਼ਰਮ ਕਰੋ, ਪਾਣੀ 'ਚ ਗੰਦਗੀ ਨਾ ਪਾਇਆ ਕਰੋ। ਇਹ ਪਾਣੀ ਕੋਈ ਅਸੀਂ ਇਕੱਲਿਆਂ ਨੇ ਪੀਣਾ ਨਹੀਂ, ਨਾ ਤੁਸੀਂ ਪੀਣਾ, ਇਹ ਪਾਣੀ ਸਾਰਿਆਂ ਨੇ ਪੀਣਾ। ਪਾਣੀ ਤਾਂ ਹੀ ਪ੍ਰਮਾਤਮਾ ਨੇ ਗੁਰਬਾਣੀ 'ਚ ਪਿਤਾ ਦਾ ਦਰਜਾ ਦਿੱਤਾ। ਪਾਣੀ 'ਚ ਗੰਦਗੀ ਨਾ ਪਾਓ। ਧੰਨਵਾਦ।